ਲਓ ਜੀ, ਕਹਿੰਦੇ ਸੀਗੇ ਮੀਂਹ ਨਹੀਂ ਪੈਂਦਾ, ਮੀਂਹ ਨਹੀਂ ਪੈਂਦਾਗਾ, ਤੇ ਅੱਜ ਰੱਬ ਨੇ ਲਾਤਾ ਕਿ ਨਹੀਂ ਸਿਰਾ ਗੱਲਬਾਤ। ਇੱਧਰ ਭਰੀਆਂ ਪਈਆਂ ਗਲੀਆਂ, ਪਹਿਲਾਂ ਨਿੱਕੇ ਹੁੰਦੇ ਆ ਗਲੀਆਂ ਦੇ ਵਿੱਚ ਹੀ ਖੇਡਦੇ ਹੁੰਦੇ ਸੀ ਤੇ ਨਹਾਉਂਦੇ ਹੁੰਦੇ ਸੀਗੇ, ਤੇ ਇੱਧਰ ਸਿਰਾ ਗੱਲਬਾਤ ਹੋਈ ਪਈ ਆ। ਤੇ ਆਜੋ ਹੋਰ ਵੀ ਤੁਹਾਨੂੰ ਗਲੀਆਂ ਦਿਖਾਉਂਦੇ ਆ। ਦੇਖੋ ਕਰਾਂ ਇੱਧਰ ਸਿਰਾ ਗੱਲਬਾਤ। ਨਿੱਕੇ ਹੁੰਦੇ ਆ ਗਲੀਆਂ 'ਚ ਸਾਈਕਲ ਭਜਾਉਂਦੇ ਹੁੰਦੇ ਸੀਗੇ ਤੇ ਖੇਡਦੇ ਹੁੰਦੇ ਸੀਗੇ ਪਾਣੀ ਦੇ ਵਿੱਚ, ਤੇ ਭਰੀਆਂ ਪਈਆਂ ਗਲੀਆਂ ਤੇ ਮੀਂਹ ਨੇ ਲਾਤਾ ਸਿਰਾ, ਤੇ ਮੀਂਹ ਹਜੇ ਆਊਗਾ ਹੋਰ। ਕਹਿੰਦੇ ਮੀਂਹ ਨਹੀਂ ਪੈਂਦਾ, ਮੀਂਹ ਨਹੀਂ ਪੈਂਦਾ, ਤੇ ਮੀਂਹ ਨੇ ਲਾਇਆ ਪਿਆ ਕਿ ਨਹੀਂ ਸਿਰਾ ਗੱਲਬਾਤ। ਹੈਂ ਲਓ ਕਰਾਂ ਦੇ ਮਿੱਤਰੋ ਮੀਂਹ ਦਾ ਆਨੰਦ, ਸਿਰਾ ਗੱਲਬਾਤ। ਸਾਰੇ ਪਾਸੇ ਪਾਣੀ ਪਾਣੀ ਹੋਇਆ ਪਿਆ ਵਾ, ਪਾਣੀ ਪਾਣੀ। ਚਾ ਕੋਈ ਨਾ ਕਰ ਲਾਂਗੇ ਫੇਰ ਦੁਬਾਰੇ, ਕੁਛ ਨਹੀਂ ਹੁੰਦਾ। ਚਾਹੀਦਾ ਸੀ ਲੈਂਟਰ ਉਦੋਂ। ਤੇ ਹਾਂ ਇੱਧਰ ਸਾਈਕਲਾਂ ਤੇ ਹੋ ਗਏ ਆ ਭਲਵਾਨ।